ਪਹਿਲਾਂ ਧੰਨਵਾਦ ਕਰਦਾ PB 26 channel ਦਾ। ਸਰ ਜੀ, ਨੀਟੂ ਜੀ, ਤੁਸੀਂ ਉਚੇਚੇ ਤੌਰ 'ਤੇ ਇੱਥੇ ਹਾਜ਼ਰ ਹੋਏ, ਤੁਹਾਡਾ ਤਹਿ ਦਿਲੋਂ ਧੰਨਵਾਦ। ਅੱਜ ਤੁਹਾਨੂੰ ਦੱਸਦਿਆਂ ਸਾਨੂੰ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਪੰਜਾਬ ਸਰਕਾਰ ਵੱਲੋਂ, ਨਗਰ ਕੌਂਸਲ ਖੰਨਾ ਵੱਲੋਂ ਤੇ ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਨ ਲਈ ਮੀਟਿੰਗ ਰੱਖੀ ਗਈ ਹੈ ਜੋ ਅਸੀਂ ਕੀਤੀ ਹੈ। ਮੀਟਿੰਗ ਦਾ ਮਕਸਦ ਇਹ ਹੈ ਵੀ ਸਾਡੇ ਦਾਦਾ ਜੀ ਸਰਦਾਰ ਰਘਵੀਰ ਸਿੰਘ ਭਾਟੀਆ, ਜਿਹੜੇ ਫਰੀਡਮ ਫਾਈਟਰ ਨੇ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀ ਬਹੁਤ ਵੱਡੀ ਕੁਰਬਾਨੀਆਂ ਦਿੱਤੀਆਂ ਨੇ। ਸਿਵਲ ਨਾਫਰਮਾਨੀ ਲਹਿਰ 'ਚ ਉਹਨਾਂ ਨੇ ਸਜ਼ਾ ਕੱਟੀ, ਫਿਰ ਉਸ ਤੋਂ ਬਾਅਦ ਹੋਰ ਵੀ ਸੀ ਪੰਜਾਬੀ ਸੂਬੇ ਮੋਰਚੇ 'ਚ ਵੀ ਉਹਨਾਂ ਨੇ ਯੋਗਦਾਨ ਪਾਇਆ। ਇਹਨਾਂ ਦੇ ਯੋਗਦਾਨ ਨੂੰ ਦੇਖਦੇ ਹੋਏ ਜਿੱਥੇ ਸਾਨੂੰ ਤਾਮਰ ਪੱਤਰ ਸਾਡੇ ਪਰਿਵਾਰ ਨੂੰ ਮਿਲੇ ਹੋਏ ਨੇ, ਹੋਰ ਵੀ ਸਾਡੇ ਜਾਂ ਪੰਜਾਬ ਸਰਕਾਰ ਦੀਆਂ ਜਿੰਨੀਆਂ ਵੀ ਹੈਗੀਆਂ ਬੁੱਕਾਂ, ਉਹਨਾਂ 'ਚ ਨਾਮ ਹੈ ਸਾਡੇ ਦਾਦਾ ਜੀ ਦਾ, ਬੜਾ ਮਾਣ ਪ੍ਰਾਪਤ ਹੁੰਦਾ ਹੈ। ਅਤੇ ਅਸੀਂ ਇੱਕ ਡਿਮਾਂਡ ਰੱਖੀ ਸੀ ਪੰਜਾਬ ਸਰਕਾਰ ਕੋਲ ਅਤੇ ਨਗਰ ਕੌਂਸਲ ਖੰਨਾ ਦੇ ਵਿੱਚ ਮੀਟਿੰਗ ਹੋਈ ਸੀਗੀ। ਤਕਰੀਬਨ ਇਹ ਮੀਟਿੰਗ ਹੋਈ ਸੀ 31/10/2022 ਨੂੰ। 31/2022 ਨੂੰ ਇਸ ਇਲਾਕੇ ਦੀ ਕੌਂਸਲਰ ਰੂਬੀ ਭਾਟੀਆ ਨੇ ਮੰਗ ਰੱਖੀ ਸੀ ਵੀ ਜਿਹੜੀ ਖੰਨੇ ਦੀ ਪ੍ਰਮੁੱਖ ਸੜਕ ਹੈ, ਵੀ ਇਹਦਾ ਨਾਮ ਜਿਹੜੀ ਸ਼ਮਸ਼ਾਨ ਘਾਟ ਰੋਡ ਨੂੰ ਜਾਂਦੀ ਹੈ, ਵੀ ਇਹਦਾ ਨਾਮ ਸਰਦਾਰ ਰਘਵੀਰ ਸਿੰਘ ਫਰੀਡਮ ਫਾਈਟਰ ਦੇ ਨਾਮ 'ਤੇ ਰੱਖਿਆ ਜਾਵੇ। ਉਸ ਮੰਗ ਨੂੰ ਮੰਨਦਿਆਂ ਹੋਇਆਂ ਪੰਜਾਬ ਸਰਕਾਰ ਨੇ, ਨਗਰ ਕੌਂਸਲ ਖੰਨਾ ਦੇ, ਮੈਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਅਤੇ ਸਾਡੇ ਜਿਹੜੇ ਫਰੀਡਮ ਫਾਈਟਰ ਦੇ ਮਿਨਿਸਟਰ ਨੇ ਜੋੜੇ ਮਾਜਰਾ ਸਾਹਿਬ ਅਤੇ ਨਾਲ ਹੀ ਖੰਨੇ ਦੇ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ। ਵਿਸ਼ੇਸ਼ ਧੰਨਵਾਦ ਸਾਡੇ ਕਮਲਜੀਤ ਸਿੰਘ ਲੱਧੜ ਜੀ, ਪ੍ਰਧਾਨ ਨਗਰ ਕੌਂਸਲ ਖੰਨਾ, ਅਤੇ ਈਓ ਸਾਹਿਬ ਸਾਡੇ ਚਰਨਜੀਤ ਸਿੰਘ ਜੀ, ਅਤੇ ਨਾਲ ਵਿਸ਼ੇਸ਼ ਧੰਨਵਾਦ ਮੈਂ ਉਹਨਾਂ ਦਾ ਕਰਦਾ ਜਿਹੜੇ ਸਾਰੇ ਸਾਡੇ ਸਾਥੀ, ਮੇਰੇ ਮਿਸਿਸ ਦੇ ਸਾਥੀ ਕੌਂਸਲਰ ਨੇ, ਨਗਰ ਕੌਂਸਲ 33 ਕੌਂਸਲਰ ਨੇ, ਜਿਨ੍ਹਾਂ ਨੇ ਇੱਕ ਮਤ ਦੇ ਵਿੱਚ ਸਾਡੇ ਦਿੰਦੇ ਹੋਏ ਪਾਸ ਕੀਤਾ ਮਤਾ। ਮਤਾ ਪਾਸ ਕਰਦੇ ਹੋਏ ਜੋ ਡਿਪਟੀ ਕਮਿਸ਼ਨਰ ਸਾਹਿਬ, ਵਧੀਕ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜਿਆ ਅਤੇ ਉਹਨਾਂ ਨੇ ਵੀ ਮਨਜ਼ੂਰੀ ਲੈਟਰ ਭੇਜਿਆ ਅਤੇ ਉਹਨਾਂ ਨੇ ਫਿਰ ਉਸ ਤੋਂ ਅਖਬਾਰਾਂ 'ਚ ਵੀ ਕਢਾਉਣ ਦੇ ਆਰਡਰ ਦਿੱਤੇ। ਅਖਬਾਰਾਂ 'ਚ ਵੀ ਇਹਦੇ ਬਾਰੇ ਕਢਾਇਆ ਗਿਆ ਸੀਗਾ, ਦੋ ਅਖਬਾਰਾਂ ਦੇ ਵਿੱਚ ਵੀ ਆਇਆ। ਅਤੇ ਅੱਜ ਇਸ ਮੰਗ ਨੂੰ ਪੂਰਾ ਕਰਦੇ ਸਾਨੂੰ ਕੱਲ੍ਹ ਚਿੱਠੀ ਪ੍ਰਾਪਤ ਹੋਈ ਹੈ ਨਗਰ ਕੌਂਸਲ ਵੱਲੋਂ ਵੀ ਉਹਨਾਂ ਨੇ ਪ੍ਰਵਾਨਗੀ ਦਿੱਤੀ ਹੈ ਵੀ ਜਿਹੜੀ ਇਹ ਸੜਕ ਦਾ ਨਾਮ ਹੈ, ਇਹਦਾ ਨਾਮ ਫਰੀਡਮ ਫਾਈਟਰ ਸਰਦਾਰ ਰਘਵੀਰ ਸਿੰਘ ਭਾਟੀਆ ਸ਼ਮਸ਼ਾਨ ਘਾਟ ਰੋਡ ਸਿੱਖਿਆ ਮਾਰਗ ਦੇ ਨਾਮ ਦੇ ਉੱਤੇ ਰੱਖ ਦਿੱਤਾ ਗਿਆ। ਸੋ ਸਾਡੇ ਮਨ 'ਚ ਖੁਸ਼ੀ, ਸਾਡੇ ਸਾਰੇ ਪਰਿਵਾਰ, ਸਰਦਾਰ ਦਰਸ਼ਨ ਸਿੰਘ ਜੀ ਬੈਠੇ ਨੇ, ਸਾਡੇ ਸਾਰੇ ਪਰਿਵਾਰ, ਫਰੀਡਮ ਫਾਈਟਰ ਪਰਿਵਾਰ ਸਾਰੇ ਅੱਜ ਬੈਠੇ ਹਾਂ। ਇਸ ਗੱਲ ਦੀ ਅਸੀਂ ਤਾਂ ਹੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਦੱਸਣਾ ਚਾਹੁੰਦੇ ਹਾਂ ਕਿ ਇਸ ਸੜਕ ਦਾ ਨਾਮ ਜਿਹੜਾ ਫਰੀਡਮ ਫਾਈਟਰ ਦੇ ਨਾਮ 'ਤੇ ਰੱਖਿਆ ਗਿਆ, ਕਿਉਂਕਿ ਜੇ ਗੱਲ ਕਰੀਏ ਸਕੂਲ ਦੇ ਉੱਤੇ, ਇਸ ਰੋਡ ਦੇ ਉੱਤੇ ਚਾਰ ਸਕੂਲ ਹੈ। ਸਾਡੇ ਬਾਬਾ ਜੀ ਨੇ ਵੀ ਦੱਸਿਆ, ਸਾਡੇ ਜਨਰਲ ਸੈਕਟਰੀ ਸਾਹਿਬ ਨੇ ਵੀ, ਇਸ ਰੋਡ ਦੇ ਉੱਤੇ ਚਾਰ ਸਕੂਲ ਪੈਂਦੇ ਨੇ ਅਤੇ ਜਿਹੜੇ ਬੱਚੇ ਪੜ੍ਹਨ ਜਾਂਦੇ ਆ, ਉਹਨਾਂ ਨੂੰ ਵੀ ਇਸ ਗੱਲ ਦੀ ਸਿੱਖਿਆ ਮਿਲੂ ਵੀ ਅਸੀਂ ਜਿਸ ਰੋਡ 'ਤੇ ਲੰਘ ਕੇ ਜਾ ਰਹੇ ਹਾਂ ਵੀ ਉਹ ਫਰੀਡਮ ਫਾਈਟਰ ਨਾਮ ਦੇ ਮਾਰਗ ਦੇ ਨਾਮ 'ਤੇ ਹੈ, ਅਤੇ ਉਹਨਾਂ ਦੇ ਭਵਿੱਖ ਦੇ ਵਿੱਚ ਵੀ ਯਾਨੀ ਕਿ ਉਹਨਾਂ ਦੀ ਯੋਜਨਾਵਾਂ ਹੋਣਗੀਆਂ ਵੀ ਉਹਨਾਂ ਨੂੰ ਇਸ ਗੱਲ ਦੀ ਮਨ ਦੇ ਵਿੱਚ ਵੀ ਨਾਲੇ ਆਊਗੀ ਵੀ ਜਿਹੜੇ ਫਰੀਡਮ ਫਾਈਟਰ ਰੋਡ 'ਤੇ ਅਸੀਂ ਚੱਲ ਰਹੇ ਹਾਂ, ਮਾਣ ਮਹਿਸੂਸ ਕਰਨਗੇ।
ਮਹਿਸੂਸ ਕਰਨਗੇ।
ਸੋ ਇਸ ਗੱਲ 'ਤੇ ਮੈਂ ਧੰਨਵਾਦ ਕਰਨ ਲਈ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਅਤੇ ਨਾਲ ਹੀ ਇਹ ਵੀ ਦੱਸਣਾ ਚਾਹੁੰਦੇ ਹਾਂ, ਜਲਦੀ ਹੀ ਅਸੀਂ ਜੋੜੇ ਮਾਜਰਾ ਸਾਹਿਬ, ਮੰਤਰੀ ਸਾਹਿਬ ਕੋਲ ਵੀ ਜਾਵਾਂਗੇ ਅਤੇ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਸਾਡੇ MLA ਸਾਹਿਬ ਹੈ ਅਤੇ ਪ੍ਰਧਾਨ ਸਾਹਿਬ ਨੇ ਨਗਰ ਕੌਂਸਲ ਦੇ, EO ਸਾਹਿਬ ਨੇ, ਉਹਨਾਂ ਤੋਂ ਟਾਈਮ ਲੈ ਕੇ ਇੱਥੇ ਇੱਕ ਫੰਕਸ਼ਨ ਰੱਖਾਂਗੇ ਅਸੀਂ ਇਸ ਰੋਡ ਦੇ ਉੱਤੇ, ਜਿਹਦੇ 'ਚ ਸਾਰੇ ਫਰੀਡਮ ਫਾਈਟਰ ਤਕਰੀਬਨ ਪੰਜਾਬ ਦੇ ਅਸੀਂ ਸਾਰੇ ਬੁਲਾਵਾਂਗੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਅਤੇ ਉਹਨਾਂ ਨੂੰ ਸਨਮਾਨ ਵੀ ਕਰਾਂਗੇ। ਸ਼ਹਿਰ ਦੀਆਂ ਜਿਹੜੀ ਸੰਸਥਾਵਾਂ ਨੇ, ਚਾਹੇ ਗਊ ਰਕਸ਼ਾ ਹੈ, ਚਾਹੇ ਆਪਣਾ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਹੈ, ਚਾਹੇ ਰੁੱਖ ਲਾਓ, ਜਾਂ ਜੋ ਜਿੰਨੀਆਂ ਵੀ ਸੇਵਾ ਸੁਸਾਇਟੀਆਂ ਨੇ ਸ਼ਹਿਰ ਦੀਆਂ, ਉਹਨਾਂ ਸਭ ਨੂੰ ਅਸੀਂ ਬੁਲਾ ਕੇ ਸਨਮਾਨ ਵੀ ਕਰਾਂਗੇ ਉਸ ਦਿਨ ਇਸ ਗੱਲ 'ਤੇ, ਕਿਉਂਕਿ ਸਾਨੂੰ ਮਾਣ ਪ੍ਰਾਪਤ ਹੋਊਗਾ ਜਦ ਫਰੀਡਮ ਫਾਈਟਰਾਂ ਦਾ ਸਨਮਾਨ ਕਰਾਂਗੇ, ਕਿਉਂਕਿ ਉਹ ਵੀ ਸੰਸਥਾਵਾਂ ਵੀ ਸੇਵਾ ਕਰਦੀਆਂ ਨੇ, ਜਿਹੜੀਆਂ ਵੀ ਸੇਵਾ, ਉਹਨਾਂ ਨੂੰ ਵੀ ਅਸੀਂ ਸਨਮਾਨ ਕਰਾਂਗੇ।
ਤੇ ਅਸੀਂ ਇੱਕ ਵੱਡਾ ਫੰਕਸ਼ਨ ਰੱਖਾਂਗੇ, ਉਸ ਫੰਕਸ਼ਨ 'ਚ ਉਦਘਾਟਨ ਵੀ ਅਸੀਂ ਕਰਾਂਗੇ, ਜਲਦੀ ਰੱਖਾਂਗੇ। ਉਹਦੀ ਵੀ ਤੁਹਾਨੂੰ ਡੇਟ ਅਸੀਂ ਦੱਸ ਦਾਂਗੇ, ਉਹਨਾਂ ਕੋਲ ਲੈ ਕੇ, ਪ੍ਰਵਾਨਗੀ ਲੈ ਕੇ ਵੀ ਕਿੱਦਣ ਅਸੀਂ ਡੇਟ ਰੱਖੀਏ, ਤੇ ਉਸ ਦਿਨ ਵੀ ਅਸੀਂ ਆਪ ਜੀ ਨੂੰ ਬੁਲਾਵਾਂਗੇ ਤੇ ਉਸ ਦਿਨ ਵੀ ਅਸੀਂ ਇਹ ਕਰਾਂਗੇ। ਔਰ ਅੱਜ ਮਨ 'ਚ ਬਹੁਤ ਖੁਸ਼ੀ ਹੋ ਰਹੀ ਹੈ ਵੀ ਇਹ ਸੜਕ ਦਾ ਨਾਮ ਜਿਹੜਾ ਹੈ ਸਰ ਰਘਵੀਰ ਸਿੰਘ ਫਰੀਡਮ ਫਾਈਟਰ ਸ਼ਮਸ਼ਾਨ ਘਾਟ ਰੋਡ ਸਿੱਖਿਆ ਮਾਰਗ ਦੇ ਨਾਮ ਤੇ ਜਾਣਿਆ ਜਾਂਦਾ ਹੈ, ਤੇ ਇਹਦਾ ਅਸੀਂ ਉਦਘਾਟਨ ਵੀ ਜਲਦੀ ਕਰਾਵਾਂਗੇ।
ਤੁਹਾਡਾ ਤੇ ਤੁਹਾਡੇ ਪਰਿਵਾਰਾਂ ਦਾ ਬਹੁਤ ਵੱਡਾ ਸੰਘਰਸ਼ ਸੀ ਅੱਜ।
ਲਿਖਿਆ ਪਿਆ ਵੀ ਸਕੂਲ ਵੀ ਮੇਰੇ ਦਾਦਾ ਜੀ ਨਾਂ ਤੇ ਹੈ।
ਸਕੂਲ ਵੀ ਹੈਗਾ।
ਪਰ ਮੈਂ ਗੱਲ ਕਰਨਾ ਚਾਹੁੰਦਾ, ਜੇ ਆਪਾਂ ਫਰੀਡਮ ਫਾਈਟਰ ਪਰਿਵਾਰਾਂ ਦੀ ਗੱਲ ਕਰਦੇ ਹਾਂ, ਸਰਕਾਰ ਨੇ ਪੋਤੇ ਪੋਤੇ, ਦੋਹਤੇ ਦੋਹਤੀਆਂ ਤੱਕ ਨੌਕਰੀ ਤੱਕ ਸੀਮਤ ਰੱਖਿਆ ਹੋਇਆ। ਪੈਨਸ਼ਨ ਜਿਹੜੀ ਹੈ ਸਿਰਫ ਉਹਨਾਂ ਤੱਕ, ਲਾਈਫ ਤੱਕ ਹੈ, ਜਾਂ ਉਹਨਾਂ ਦੇ ਧਰਮ ਪਤਨੀ ਤੱਕ ਹੈ, ਜਾਂ ਜਿਹੜੀ ਉਹਨਾਂ ਦੀ ਬੇਟੀ ਹੈ ਜਿਵੇਂ ਵਿਧਵਾ, ਉਹਨਾਂ ਤੱਕ ਉਹਨਾਂ ਨੇ ਸੀਮਤ ਰੱਖੀ ਹੈ। ਪਰ ਮੈਂ ਇਹਨੂੰ ਕਹਿੰਦਾ ਇਹਨਾਂ ਨੂੰ ਵੀ ਦਾਇਰੇ 'ਚ ਲਿੱਤਾ ਜਾਵੇ ਜਿਹੜੇ ਪਰਿਵਾਰ ਦੇ ਮੈਂਬਰ ਨੇ। ਸਰਕਾਰ ਤੋਂ ਆਪ ਜੀ ਦੇ ਚੈਨਲ ਰਾਹੀਂ, ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਉਹਨਾਂ ਦੇ ਅੱਗੋਂ ਡਿਪੈਂਡੈਂਟ ਹੋਰ ਨੇ, ਪੋਤੇ ਪੋਤੇ, ਦੋਹਤੀਆਂ ਦੋਹਤੀਆਂ, ਉਹਨਾਂ ਨੂੰ ਵੀ ਨਾਲ ਲਿੱਤਾ ਜਾਵੇ। ਜਿੱਥੇ ਸਰਕਾਰ ਨੇ ਸਾਡਾ ਕੋਟਾ ਘਟਾਤਾ, ਪਹਿਲਾਂ 2% ਸੀ, ਹੁਣ 1.5 ਕਰਤਾ, ਇਹ ਵੀ ਮਾੜੀ ਗੱਲ ਹੋਈ ਹੈ। ਅਸੀਂ ਕਹਾਂਗੇ ਸਾਡਾ ਕੋਟਾ ਵੀ ਬਹਾਲ ਕੀਤਾ ਜਾਵੇ ਹਰੇਕ ਡਿਪਾਰਟਮੈਂਟ ਦੇ ਵਿੱਚ। ਤੇ ਨਾਲ ਹੀ ਜਿਹੜੀ ਸਾਡੇ ਦਾਦਿਆਂ ਨੂੰ, ਫਰੀਡਮ ਫਾਈਟਰ ਨੂੰ ਜਿਹੜੀ ਸਹੂਲਤਾਂ ਮਿਲਦੀਆਂ ਸਨ, ਜਿਹੜੀ ਸਹੂਲਤਾਂ ਰੇਲਵੇ ਦੀ ਸਹੂਲਤ ਹੋ ਗਈ, ਖੈਰ ਸਾਨੂੰ ਬੱਸ ਦੀ ਸਹੂਲਤ ਤਾਂ ਦਿੱਤੀ ਵੀ ਉਹਨਾਂ ਨੇ, ਟੋਲ ਟੈਕਸ ਦੀ ਸਾਨੂੰ ਸਹੂਲਤ ਦਿੱਤੀ ਹੋਈ ਹੈ ਪੰਜਾਬ ਸਰਕਾਰ ਨੇ, ਪਰ ਅਸੀਂ ਸੈਂਟਰ ਸਰਕਾਰ ਤੋਂ ਵੀ ਇਹ ਮੰਗ ਰੱਖਦੇ ਹਾਂ ਵੀ ਜਿਹੜੀ ਰੇਲਵੇ ਦੀ ਵੀ ਹੈ, ਰੇਲਵੇ ਦੀ ਵੀ ਸਾਨੂੰ ਸਹੂਲਤ ਦਿੱਤੀ ਜਾਵੇ ਜਾਂ ਪੈਨਸ਼ਨ 'ਚ ਵੀ ਸਾਨੂੰ ਹਿੱਸਾ ਲਾਇਆ ਜਾਵੇ, ਕਿਉਂਕਿ ਸਾਡਾ ਸਨਮਾਨ ਹੈ, ਹੱਕ ਹੈ ਸਾਡਾ। ਅਸੀਂ ਕੋਈ ਉਹ ਨਹੀਂ ਮੰਗ ਰਹੇ ਹੈਗੇ, ਇਹ ਅਸੀਂ ਹੱਕ ਨਾਲ ਮੰਗ ਰਹੇ ਚੀਜ਼ਾਂ ਜਿਹੜੀਆਂ ਮੰਗ ਰਹੇ, ਉਹ ਸਾਡਾ ਹੱਕ ਹੈ, ਕਿਉਂਕਿ ਸਾਡੇ ਦਾਦੇ ਪੜਦਾਦੇ ਨੇ ਦੇਸ਼ ਨੂੰ ਆਜ਼ਾਦ ਕਰਾਉਣ, ਜੋ ਕਿ ਗੁਲਾਮੀ ਦੀ ਜੰਜੀਰਾਂ 'ਚ ਜਕੜਿਆ ਸੀ ਅੰਗਰੇਜ਼ਾਂ ਦੀਆਂ, ਤੇ ਅਸੀਂ ਉਹੀ ਇਹ ਮੰਗ ਕਰਦੇ ਹਾਂ। ਹੁਣ ਇੱਕ ਸਾਡੀ ਮੰਗ ਹੋਰ ਸੀ, ਜਿਹੜੇ ਸਾਡੇ ਦਿਹਾਤ ਦੇ ਫਰੀਡਮ ਫਾਈਟਰ ਸੀ, ਤੇ ਪਿੱਛੇ ਸਰਕਾਰ ਨੇ ਕੀ ਕੀਤਾ, ਨਗਰ ਕੌਂਸਲ ਦੇ ਵਿੱਚ ਸ਼ਹਿਰੀਆਂ ਦਾ ਨਾਮ ਲਗਾ ਦਿੱਤੇ, ਜਿੰਨੇ ਫਰੀਡਮ ਫਾਈਟਰ ਸੀ ਉਹਨਾਂ ਦੇ ਨਾਮ ਲਿਖੇ ਗਏ ਨੇ, ਪੱਥਰ ਦਿੱਤੇ ਜੋ ਪਿਛਲੇ ਸਾਲ ਜਿੰਨੇ ਸ਼ਹੀਦ ਹੋਏ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਫੌਜੀ ਵੀਰ ਜਾਂ ਫਰੀਡਮ ਫਾਈਟਰ, ਪਰ ਕੁਝ ਸ਼ਹਿਰੀ ਵੀ ਰਹਿ ਗਏ। ਅਸੀਂ ਉਹ ਵੀ ਡਿਮਾਂਡ ਕੀਤੀ ਹੈ, ਲਿਖਤੀ ਰੂਪ 'ਚ ਦੇ ਕੇ ਆਏ ਹਾਂ ਰਿਟਨ 'ਚ ਈਓ ਸਾਹਿਬ ਨੂੰ ਵੀ ਜਿਹੜੇ ਪਰਿਵਾਰ ਰਹਿ ਗਏ ਉਹਨਾਂ ਦੇ ਵੀ ਨਾਮ ਲਿਖੇ ਜਾਣ। ਹੁਣ ਸਾਡੇ ਦਿਹਾਤ 'ਚ ਬੈਠੇ ਆ, ਬੀਡੀਪੀਓ ਨੇ ਵੀ ਚਿੱਠੀ ਜਾਰੀ ਕਰਤੀ, ਪਰ ਉਹ ਮਜਬੂਰੀ ਕਰਦੇ ਆ, ਸਰਪੰਚ ਹੈ ਨਹੀਂ। ਸਾਨੂੰ ਇਸ ਗੱਲ ਨਾਲ ਕੋਈ ਤਾਲੁਕਾਤ ਨਹੀਂ, ਸਰਪੰਚ ਮੌਜੂਦਾ ਹੁਣ ਹੈ, ਕਿਉਂਕਿ ਸਰਪੰਚ ਮੇਰੇ ਖਿਆਲ ਖਤਮ ਕਰ ਦਿੱਤੀ ਹੈ, ਕਿਉਂਕਿ ਇਲੈਕਸ਼ਨਾਂ ਕਰਕੇ, ਇਲੈਕਸ਼ਨ ਦਾ ਦੌਰ ਆਉਣ ਕਰਕੇ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਨੇ। ਸੋ ਸੈਕਟਰੀਆਂ ਨੂੰ ਉਹਨਾਂ ਨੇ ਆਰਡਰ ਕਰ ਦਿੱਤਾ। ਮੈਂ ਸੈਕਟਰੀਆਂ ਨੂੰ, ਬੀਡੀਪੀਓ ਸਾਹਿਬ ਨੂੰ ਡਿਮਾਂਡ ਕਰਦਾ ਵੀ ਉਹ ਵੀ ਜਿਹੜੀ ਸਾਡੀ ਜੋ ਮੰਗ ਸੀ, ਜਿਹੜੀ ਸਾਨੂੰ ਚਿੱਠੀ ਜਾਰੀ ਕੀਤੀ ਹੈ, ਵੀ ਉਹ ਵੀ ਪਿੰਡਾਂ ਦੇ ਵਿੱਚ ਉਹਨਾਂ ਦੇ ਨਾਮ ਦੇ ਪੱਥਰ ਲਗਾਏ ਜਾਣ।
ਉਹ ਵੀ ਪੂਰੀ।
ਪ੍ਰਧਾਨ ਜੀ ਹਰਜੀਤ ਸਿੰਘ ਭਾਟੀਆ ਜੀ, ਉਹਨਾਂ ਨੂੰ ਅੱਜ ਪੰਜਾਬ ਸਰਕਾਰ, ਆਪਣੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜੋ ਆਹ ਰੋਡ ਦਾ ਨਾਮ ਰੱਖਣ ਲਈ ਚਿੱਠੀ ਭੇਜੀ ਆ, ਅਸੀਂ ਉਹਨਾਂ ਦਾ, ਭਗਵੰਤ ਸਿੰਘ ਮਾਨ ਜੀ ਦਾ, ਆਪਣੇ MLA Khanna Tarunpreet Singh Saund, ਆਪਣੇ ਪ੍ਰਧਾਨ ਜੀ ਮਿਊਨਸੀਪਲ ਕੌਂਸਲ ਲੱਧੜ ਜੀ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਅਤੇ ਇਸ ਜਿਹੜੇ ਰੋਡ ਦਾ ਨਾਮ ਆ, ਉਹ ਰਘਵੀਰ ਸਿੰਘ ਭਾਟੀਆ ਜੀ, ਇਹਨਾਂ ਦੇ ਪ੍ਰਧਾਨ ਜੀ ਦੇ ਦਾਦਾ ਜੀ ਦੇ ਨਾਮ 'ਤੇ ਰੱਖਿਆ ਗਿਆ। ਅਤੇ ਅਸੀਂ ਪਿੰਡਾਂ ਦੇ ਦਿਹਾਤੀ, ਜੋ ਪ੍ਰਧਾਨ ਜੀ ਨੇ ਦੱਸਿਆ ਵੀ ਉਹ ਪੇਂਡੂ ਵਿਕਾਸ ਦੁਆਰਾ ਉੱਧਰ ਨੂੰ ਚਿੱਠੀ ਕੱਢੀ ਗਈ ਹੈ।
ਪਿੰਡਾਂ ਦੇ ਵਿੱਚ ਜੋ ਸਾਡੇ ਦਾਦਾ ਜੀ ਸਰਦਾਰ ਅਮਰ ਸਿੰਘ, ਉਹਨਾਂ ਨੇ ਆਜ਼ਾਦ ਹਿੰਦ ਫੌਜ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਅਤੇ ਜੇਲ੍ਹਾਂ ਵੀ ਕੱਟੀਆਂ ਨੇ, ਉਹਨਾਂ ਦੇ ਨਾਮ 'ਤੇ ਵੀ ਹੁਣ ਚਿੱਠੀ ਜਾਰੀ ਹੋ ਚੁੱਕੀ ਹੈ। ਪਿੰਡਾਂ ਦੇ ਵਿੱਚ ਜੋ ਸਮਾਰਕ ਬਣਨੇ ਨੇ, ਉਹਨਾਂ ਨੂੰ ਵੀ ਇਹ ਸਰਕਾਰ ਦੁਆਰਾ, ਜੋ ਸਰਕਾਰ ਦੇਸ਼ ਦੇ ਆਜ਼ਾਦੀ ਘੁਲਾਟੀਆਂ ਲਈ ਅੱਗੇ ਆਈ ਆ ਸਰਕਾਰ, ਉਸ ਲਈ ਵੀ ਇਹਨਾਂ ਨੇ ਮਾਨ ਸਨਮਾਨ ਲਈ ਪਿੰਡਾਂ ਵਿੱਚ ਵੀ ਸਮਾਰਕ ਬਣਾਉਣ ਲਈ ਕਿਹਾ ਅਤੇ ਸੜਕ ਦਾ ਜੋ ਨਾਮ ਰੱਖਣ ਲਈ ਵੀ ਚਿੱਠੀ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਗਈ ਹੋਈ ਆ, ਉਹ ਵੀ ਸ਼ਾਇਦ 5-10 ਦਿਨ ਦੇ ਵਿੱਚ ਸਾਨੂੰ ਮਿਲ ਜਾਵੇ। ਜੋ ਇਹ ਸਰਕਾਰ ਦੇ ਸ਼ਲਾਘਾਯੋਗ ਕਦਮ ਲਈ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਜੀ ਮੈਂ PB 26 ਦੀ ਪੂਰੀ ਸਮੁੱਚੀ ਟੀਮ ਦਾ, ਪੱਤਰਕਾਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਇਸ ਪ੍ਰੋਗਰਾਮ ਨੂੰ ਅੱਜ ਕਵਰ ਕੀਤਾ ਅਤੇ ਸਾਡੇ ਖੰਨੇ ਇਲਾਕਾ ਨਿਵਾਸੀਆਂ ਨੂੰ ਅਤੇ ਜ਼ਿਲ੍ਹਾ ਲੁਧਿਆਣਾ ਅਤੇ ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ ਇਸ ਖਬਰ ਨੂੰ ਚਲਾਇਆ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਂ ਵਧਾਈ ਦਾ ਪਾਤਰ ਸਮਝਦਾ ਸਾਡੇ ਜੋ ਪਰਿਵਾਰ ਹੈ, ਫਰੀਡਮ ਫਾਈਟਰ ਫੈਮਿਲੀ ਵੈਲਫੇਅਰ association ਹੈ ਪੂਰੀ ਸਮੁੱਚੀ, ਜਿਨ੍ਹਾਂ ਦੀ ਪੂਰੀ ਟੀਮ ਦੇ ਯੋਗਦਾਨ ਨਾਲ ਅਤੇ ਦਰਜਾ ਬਾ ਦਰਜਾ ਸਾਡੇ ਮੈਂਬਰ ਸਾਹਿਬਾਨਾਂ ਦੇ ਯੋਗਦਾਨ ਨਾਲ, ਸਾਡੇ ਕੌਮੀ ਪ੍ਰਧਾਨ ਸਰਦਾਰ ਹਰਜੀਤ ਸਿੰਘ ਭਾਟੀਆ ਜੀ ਦੇ ਯੋਗਦਾਨ ਨਾਲ ਮੰਗ ਪੱਤਰ ਹੈ ਅਸੀਂ ਪਿਛਲੇ ਸਾਲ ਇਹਨਾਂ ਨੂੰ ਸਬਮਿਟ ਕਰਵਾਇਆ ਸੀਗਾ ਅਤੇ ਥੋੜ੍ਹਾ ਜਿਹਾ ਉਹਨਾਂ ਦਾ ਇੱਕ ਟੈਕਨੀਕਲ ਜੋ ਉਹਨਾਂ ਦੀ ਕਾਰਵਾਈ ਹੁੰਦੀ ਆ, ਕਿਉਂਕਿ ਉਹ ਚਾਹੁੰਦੇ ਨੇ ਵੀ ਕਿਸੇ ਕਿਸਮ ਦੀ ਕੋਈ ਓਬਜੈਕਸ਼ਨ ਨਾ ਲੱਗ ਸਕੇ। ਸੋ ਇਹਦੇ ਵਿੱਚ ਪੂਰੇ ਸ਼ਹਿਰ ਵਾਸੀਆਂ ਦਾ ਪੂਰਾ ਯੋਗਦਾਨ ਰਿਹਾ, ਸਾਡੇ 33 ਕੌਂਸਲਰ ਸਾਹਿਬਾਨ ਦਾ ਪੂਰਾ ਯੋਗਦਾਨ ਰਿਹਾ। ਸਭ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਸਭ ਨੇ ਸ਼ਲਾਘਾ ਕਰੀ ਕਿ ਸਾਡੇ ਜੋ ਬਜ਼ੁਰਗਾਂ ਦਾ ਇਹ ਇਸ ਸੜਕ ਦਾ ਨਾਮ ਰੱਖਿਆ ਜਾਵੇ, ਤਾਂ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਨੇ, ਜੋ ਸਿੱਖਿਆ ਮਾਰਗ ਦੇ ਉੱਤੇ ਬੱਚੇ ਸਟੂਡੈਂਟਸ ਪੜ੍ਹਨ ਜਾਂਦੇ ਨੇ, ਜਾਂ ਜੋ ਸਾਡੇ ਦੋ ਪੁਰਾਣੇ ਸ਼ਿਵਾਲੇ ਨੇ, ਇੱਥੇ ਮੰਦਰ ਨੇ, ਉੱਥੇ ਸੰਗਤਾਂ ਦਰਸ਼ਨ ਦੇ ਲਈ ਜਾਂਦੀਆਂ ਨੇ, ਉਹਨਾਂ ਨੂੰ ਰੋਜ਼ ਆਉਂਦੇ ਜਾਂਦੇ ਇਹ ਮਨ ਦੇ ਵਿੱਚ ਰਹੇਗੀ, ਇਹ ਜੋ ਐਡਾ ਬੜਾ ਇਹਨਾਂ ਨੇ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਸਰਦਾਰ ਰਘਵੀਰ ਸਿੰਘ ਭਾਟੀਆ ਨੇ, ਤਾਂ ਉਹ ਆਜ਼ਾਦੀ ਦੀ ਲਹਿਰ ਦਾ ਜੋ ਇੱਕ ਦੇਸ਼ ਪ੍ਰੇਮ ਦਾ ਜੋ ਵਲਵਲਾ ਹੈ, ਉਹ ਆਪਣੇ ਦਿਲਾਂ ਦੇ ਵਿੱਚ ਹਮੇਸ਼ਾ ਜਾਰੀ ਰਹੇ ਅਤੇ ਆਪਣੇ ਖੰਨੇ ਸ਼ਹਿਰ ਦਾ ਨਾਮ ਰੋਸ਼ਨ ਹੁੰਦਾ ਰਹੇ। ਸੋ ਮੈਂ ਪੂਰੀ ਸਮੁੱਚੀ ਟੀਮ ਦਾ ਧੰਨਵਾਦ।
ਫਾਈਟਰ ਸਰਦਾਰ ਰਘਵੀਰ ਸਿੰਘ ਜੀ ਭਾਟੀਆ ਦੇ ਨਾਮ ਦੇ ਉੱਤੇ ਇਸ ਮਾਰਗ ਦਾ ਨਾਮ ਰੱਖਿਆ ਗਿਆ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ। ਜਿਹੜੇ ਫਰੀਡਮ ਫਾਈਟਰ ਪਰਿਵਾਰ ਇੱਥੇ ਸ਼ਾਮਲ ਹੋਏ ਨੇ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੇ ਬਕਾਇਦਾ ਹੋਰ ਫਰੀਡਮ ਫਾਈਟਰ ਹਨ, ਪਿੰਡਾਂ ਦੇ ਵਿੱਚ ਹਨ, ਉਹਨਾਂ ਦੇ ਨਾਮ ਦੇ ਉੱਤੇ ਵੀ ਰਸਤਿਆਂ ਦੇ, ਸਕੂਲਾਂ ਦੇ ਜਾਂ ਹੋਰ ਨੀਂਹ ਪੱਥਰ ਰੱਖੇ ਜਾਣ। ਸਾਡੇ MLA ਸਾਹਿਬ ਦਾ ਅਤੇ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ।